ਕਿ ਚਿੱਟਾ ਮੋਤੀਆ, ਕਾਲਾ ਮੋਤੀਆ, ਦੂਰ ਦੀ ਨਿਗਾਹ ਘੱਟ ਆ, ਨੇੜੇ ਦੀ ਘੱਟ ਆ, ਅੱਖਾਂ 'ਚ ਪਾਣੀ ਆਉਂਦਾ, ਕੋਈ ਜਾਲਾ ਆਉਂਦਾ, ਧੁੰਦਲਾਪਨ ਆਉਂਦਾ, ਅੱਖਾਂ 'ਚ ਖਾਰਸ਼ ਹੁੰਦੀ ਆ, ਡਰਾਈਨੈਸ ਆ, ਚਿਪਚਿਪਾ, ਰੈਡਨੈਸ, ਅੱਖਾਂ ਬਲਰ ਹੁੰਦੀਆਂ ਨੇ, ਉਹਨਾਂ ਸਮੱਸਿਆ ਸਾਡੀ ਸਾਰੀ ਇਹ ਦਵਾਈ ਕੰਮ ਕਰਦੀ ਆ। ਅਸੀਂ ਵੈਸੇ ਵੀ ਆਪਣੇ ਦਵਾਖਾਨੇ ਤੇ ਅਸੀਂ ਹਰ ਸ਼ਨੀਵਾਰ ਨੂੰ ਪਹਿਲੇ ਆਏ ਪੰਜ ਸੌ ਮਰੀਜ਼ਾਂ ਨੂੰ ਦਵਾਈ ਫ੍ਰੀ ਦਿੰਨੇ ਆ ਜੀ, ਬਿਲਕੁਲ ਫ੍ਰੀ ਸੇਵਾ ਕਰਦੇ ਆ ਜੀ। ਸਾਡਾ ਇੱਕੋ ਹੀ ਮਿਸ਼ਨ ਆ ਜੀ ਵੀ ਪਝੱਤਰ ਅੱਸੀ ਸਾਲ ਦੇ ਬਜ਼ੁਰਗ ਨੂੰ ਐਨਕ ਨਹੀਂ ਲੱਗਣ ਦੇਣੀ ਆਪਾਂ। ਪਰ ਬਾਬਾ ਜੀ ਦੀ ਇੰਨੀ ਕਿਰਪਾ ਹੋਈ ਆ ਵੀ ਅਸੀਂ ਪਿਛਲੀ ਵਾਰ ਜਦੋਂ ਕੈਂਪ ਲਗਾਇਆ ਸੀਗਾ ਤੇ ਸੱਤ ਸੌ ਵੀਹ ਪੇਸ਼ੈਂਟ ਦਵਾਈ ਫ੍ਰੀ ਦੇ ਕੇ ਗਏ ਸੀਗੇ ਜੀ। ਹੁਣ ਵੀ ਮੇਰੇ ਖਿਆਲ ਢਾਈ ਸੌ ਪੇਸ਼ੈਂਟ ਫ੍ਰੀ ਦਵਾਈ ਦੇ ਚੁੱਕੇ ਆ ਇਸ ਟਾਈਮ ਤੱਕ ਜੀ। ਜਿਹੜੇ ਮਤਲਬ ਆਪਰੇਸ਼ਨ ਕਰਾ ਚੁੱਕੇ ਆ, ਲੈਂਸ ਪਵਾ ਚੁੱਕੇ ਆ, ਲੇਜ਼ਰ ਕਰਾ ਚੁੱਕੇ ਆ ਜਾਂ ਕੋਈ ਅੱਖ 'ਚ ਇੰਜੈਕਸ਼ਨ ਲਵਾ ਚੁੱਕੇ ਆ, ਉਹ ਸਾਡੀ ਦਵਾਈ ਨਾ ਵਰਤਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਅੱਛਾ ਵੀਰੇ, ਸੋਹਣਾ ਕੈਂਪ ਲਾਇਆ ਹੋਇਆ ਤੁਸੀਂ, ਅੱਖਾਂ ਦੀ ਦਵਾਈ ਦਾ ਫ੍ਰੀ ਕੈਂਪ ਲਗਾਇਆ।
ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਅੱਜ ਦੇ ਸਮੇਂ 'ਚ ਜਿੱਥੇ ਹਰ ਕੋਈ ਲਾਲਚੀ ਹੋਇਆ ਔਰ ਮੇਨਲੀ ਡਾਕਟਰਾਂ ਦਾ ਇਹ ਕਹਿਣਾ ਕਿ ਜੇ ਮਰੀਜ਼ ਹੀ ਨਾ ਹੋਣਗੇ ਸਾਡਾ ਕੰਮ ਕਿਵੇਂ ਚੱਲੂ, ਤੁਹਾਡੇ ਦਿਮਾਗ 'ਚ ਕਿਵੇਂ ਆਇਆ ਕਿ ਫ੍ਰੀ ਕੈਂਪ ਲਗਾਈਏ?
ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਜੀ ਮਨ ਵਿੱਚ ਇਹ ਆਇਆ ਵੀ ਕੈਂਪ ਲਗਾਉਣ ਦਾ ਵੀ ਮੈਂ ਮੇਰੇ ਸ਼ੁਰੂ ਤੋਂ ਹੀ ਸੋਚ ਸੀਗੀ ਵੀ ਅਸੀਂ ਜਿਹੜੇ ਲੋੜਵੰਦ ਮਰੀਜ਼ ਨੇ, ਜਿਹੜੇ ਅੱਖਾਂ ਦਾ ਆਪਰੇਸ਼ਨ ਨਹੀਂ ਕਰਵਾ ਸਕਦੇ, ਜਿਵੇਂ ਕਿ ਚਿੱਟਾ ਮੋਤੀਆ, ਕਾਲਾ ਮੋਤੀਆ, ਦੂਰ ਦੀ ਨਿਗਾਹ ਘੱਟ ਆ, ਨੇੜੇ ਦੀ ਘੱਟ ਆ, ਅੱਖਾਂ 'ਚ ਪਾਣੀ ਆਉਂਦਾ, ਕੋਈ ਜਾਲਾ ਆਉਂਦਾ, ਧੁੰਦਲਾਪਨ ਆਉਂਦਾ, ਅੱਖਾਂ 'ਚ ਖਾਰਸ਼ ਹੁੰਦੀ ਆ, ਡਰਾਈਨੈਸ ਆ, ਚਿਪਚਿਪਾ, ਰੈਡਨੈਸ, ਅੱਖਾਂ ਬਲਰ ਹੁੰਦੀਆਂ ਨੇ, ਜਾਂ ਕੋਈ ਚੀਜ਼ ਪੜ੍ਹ ਲੈਂਦੇ ਆ, ਲਿਖਦੇ ਆ, ਕੋਈ ਅੱਖਾਂ ਤੇ ਭਾਰ ਪੈਂਦਾ, ਦਬਾਅ ਪੈਂਦਾ, ਰਾਤ ਨੂੰ ਗੱਡੀ ਚਲਾਉਂਦੇ ਸਮੇਂ ਅੱਖਾਂ 'ਚ ਲਾਈਟਾਂ ਵਗੈਰਾ ਪੈ ਜਾਂਦੀਆਂ, ਉਹਨਾਂ ਸਮੱਸਿਆ ਸਾਡੀ ਸਾਰੀ ਇਹ ਦਵਾਈ ਕੰਮ ਕਰਦੀ ਆ। ਅਸੀਂ ਵੈਸੇ ਵੀ ਆਪਣੇ ਦਵਾਖਾਨੇ ਤੇ ਅਸੀਂ ਹਰ ਸ਼ਨੀਵਾਰ ਨੂੰ ਪਹਿਲੇ ਆਏ ਪੰਜ ਸੌ ਮਰੀਜ਼ਾਂ ਨੂੰ ਦਵਾਈ ਫ੍ਰੀ ਦਿੰਨੇ ਆ ਜੀ, ਬਿਲਕੁਲ ਫ੍ਰੀ ਸੇਵਾ ਕਰਦੇ ਆ ਜੀ। ਸਾਡਾ ਇੱਕੋ ਹੀ ਮਿਸ਼ਨ ਆ ਜੀ ਵੀ ਪਝੱਤਰ ਅੱਸੀ ਸਾਲ ਦੇ ਬਜ਼ੁਰਗ ਨੂੰ ਐਨਕ ਨਹੀਂ ਲੱਗਣ ਦੇਣੀ ਆਪਾਂ, ਚਾਹੇ ਉਹ ਬੱਚਾ ਅੱਠ ਸਾਲ ਦਾ ਵਾ, ਚਾਹੇ ਉਹ ਪੰਜਾਹ ਸਾਲ ਦਾ ਬਜ਼ੁਰਗ ਆ, ਚਾਹੇ ਅੱਸੀ ਸਾਲ ਦਾ ਬਜ਼ੁਰਗ ਆ, ਆਪਾਂ ਐਨਕ ਲਾਹ ਦੇਣੀ ਆ। ਕਿਉਂਕਿ ਮੈਂ ਚਾਹੁੰਦਾ ਵੀ ਵੀ ਇਹ ਉਦੋਂ ਲੋੜ ਪਵੇ ਜਦੋਂ ਆਪਣੀਆਂ ਕਮਜ਼ੋਰੀਆਂ ਬਣਨ, ਪਰ ਅਸੀਂ ਕਮਜ਼ੋਰੀ ਨੂੰ ਠੀਕ ਕਰ ਸਕਦੇ। ਸਾਡੀ ਦਵਾਈ ਪਿਓਰ ਆਯੁਰਵੈਦਿਕ ਦਵਾਈ ਆ, ਜੜੀ ਬੂਟੀਆਂ ਨਾਲ ਤਿਆਰ ਕੀਤੀ ਆ, ਇਹਦਾ ਕੋਈ ਵੀ ਨੁਕਸਾਨ ਨਹੀਂ ਹੈਗੇ ਜੀ। ਨੁਕਸਾਨ ਸਿਰਫ ਇੱਕੋ ਪੇਸ਼ੈਂਟ ਨੂੰ ਹੁੰਦਾ ਵਾ ਜਿਹੜੇ ਮਤਲਬ ਆਪਰੇਸ਼ਨ ਕਰਾ ਚੁੱਕੇ ਆ, ਲੈਂਸ ਪਵਾ ਚੁੱਕੇ ਆ, ਲੇਜ਼ਰ ਕਰਾ ਚੁੱਕੇ ਆ ਜਾਂ ਕੋਈ ਅੱਖ 'ਚ ਇੰਜੈਕਸ਼ਨ ਲਵਾ ਚੁੱਕੇ ਆ, ਉਹ ਸਾਡੀ ਇਹ ਦਵਾਈ ਨਾ ਵਰਤਣ ਜੀ। ਹਾਂਜੀ, ਉਹਨਾਂ ਨੂੰ ਮਨਾ ਕਰ ਦਿੰਦੇ।
ਕਿੰਨਾ ਟਾਈਮ ਹੋ ਗਿਆ ਇੱਥੇ ਕੈਂਪ ਲਾਉਂਦੇ ਨੂੰ?
ਸਾਨੂੰ ਜੀ ਮਤਲਬ ਬਾਬਾ ਦੀਪ ਸਿੰਘ ਦੀ ਕਿਰਪਾ ਜੀ, ਵੈਸੇ ਤਾਂ ਸਾਡਾ ਇਹ ਦੂਸਰਾ ਕੈਂਪ ਆ ਜੀ, ਪਹਿਲਾਂ ਵੀ ਸਾਡਾ ਕਾਫੀ ਸਮੇਂ ਤੋਂ ਹੋਰ ਜਗ੍ਹਾ ਤੇ ਵੀ ਕੈਂਪ ਲੱਗਦੇ ਜਾ ਰਹੇ ਆ ਨਾ ਸ਼ਹਿਰਾਂ ਦੇ ਵਿੱਚ, ਪਰ ਬਾਬਾ ਜੀ ਦੀ ਇੰਨੀ ਕਿਰਪਾ ਹੋਈ ਆ ਵੀ ਅਸੀਂ ਪਿਛਲੀ ਵਾਰ ਜਦੋਂ ਕੈਂਪ ਲਗਾਇਆ ਸੀਗਾ ਤੇ ਸੱਤ ਸੌ ਵੀਹ ਪੇਸ਼ੈਂਟ ਦਵਾਈ ਫ੍ਰੀ ਦੇ ਕੇ ਗਏ ਸੀਗੇ ਜੀ। ਹੁਣ ਵੀ ਮੇਰੇ ਖਿਆਲ ਢਾਈ ਸੌ ਪੇਸ਼ੈਂਟ ਫ੍ਰੀ ਦਵਾਈ ਦੇ ਚੁੱਕੇ ਆ ਇਸ ਟਾਈਮ ਤੱਕ ਜੀ। ਹਾਂਜੀ ਹਾਂਜੀ।
ਇੱਕ ਤਾਂ ਹੁੰਦਾ ਕਿ ਵੀਰੇ ਅੱਖ ਦੇ ਵਿੱਚ ਆਈ ਡ੍ਰੌਪ ਪਾ ਕੇ ਛੱਡ ਦਿੰਦੇ ਹੋ, ਫਿਰ ਤੁਸੀਂ ਡ੍ਰੌਪ ਨਾਲ ਦਿੰਦੇ ਹੋ?
ਬਿਲਕੁਲ ਜੀ ਬਿਲਕੁਲ, ਡ੍ਰੌਪ ਵੀ ਪਾਈਦਾ ਵਾ, ਇੱਕ ਸ਼ੀਸ਼ੀ ਨਾਲ ਦੇ ਦੀ ਆ, ਇੱਕ ਸ਼ੀਸ਼ੀ ਜਿਹੜੀ ਦਿੰਨੇ ਆ ਉਹ ਮਹੀਨੇ ਦੀ ਹੁੰਦੀ ਆ, ਇੱਕ ਮਹੀਨਾ ਆਰਾਮ ਨਾਲ ਚੱਲਦੀ ਆ ਇੱਕ ਪੇਸ਼ੈਂਟ ਉੱਤੇ।
ਬਿਲਕੁਲ ਜੀ। ਤੇ ਜੇ ਮਤਲਬ ਉਹ ਕੈਂਪ ਦਾ ਫਾਇਦਾ ਨਹੀਂ ਲੈਣਾ ਚਾਹੁੰਦਾ, ਉਹ ਘਰ ਬੈਠੇ ਵੀ ਮੰਗਵਾਉਣਾ ਚਾਹੁੰਦਾ, ਤੇ ਸਾਡਾ ਗੋਲਡਨ ਲੀਫ ਹਰਬਲ ਦੇ ਨਾਲ ਦੇਸੀ ਦਵਾਖਾਨਾ ਵਾ, ਜੀਐਨਏ ਕਾਲਜ ਦੇ ਬਿਲਕੁਲ ਸਾਹਮਣੇ ਸੂਆ ਰੋਡ ਦੇ ਉੱਪਰ ਆ ਜੀ। ਕਾਫੀ ਪਿਛਲੇ ਲੰਮੇ ਸਮੇਂ ਤੋਂ ਦਵਾਈਆਂ ਦਿੰਦੇ ਆ ਰਹੇ ਆ। ਤੁਸੀਂ Instagram ਤੇ ਪੇਜ ਸਾਡਾ ਖੋਲ੍ਹ ਕੇ ਵੀ ਦੇਖ ਸਕਦੇ ਹੋ ਜੀ, ਬਹੁਤ ਸਾਰੇ ਵਧੀਆ ਰਿਜ਼ਲਟ ਆ। ਜੇ ਮਤਲਬ ਉਹ ਖਰੀਦਣਾ ਵੀ ਚਾਹੁੰਦਾ ਵਾ ਤਾਂ ਸੌ ਰੁਪਏ ਦੀ ਸ਼ੀਸ਼ੀ ਆ, ਜਦੋਂ ਮਰਜ਼ੀ ਜਾ ਕੇ ਲਿਜਾ ਸਕਦਾ। ਸੰਡੇ ਸਾਡਾ ਆਫ ਹੁੰਦਾ ਜੀ।
ਕਿਸੇ ਉਮਰ ਦਾ ਬੈਰੀਅਰ ਤਾਂ ਨਹੀਂ ਹੈਗਾ ਵੀਰੇ ਕਿ ਇੰਨੀ ਉਮਰ ਤੱਕ ਲਾ ਸਕਦੇ ਹੋ, ਦਵਾਈ ਦਾ ਇਸਤੇਮਾਲ ਕਰ ਸਕਦੇ ਆ, ਇਸ ਤੋਂ ਵੱਧ ਉਮਰ ਦੇ ਬੱਚੇ ਨਹੀਂ ਕਰ ਸਕਦੇ?
ਬਿਲਕੁਲ ਜੀ ਬਿਲਕੁਲ, ਘੱਟੋ ਘੱਟ ਬੱਚਾ ਅੱਠ ਸਾਲ ਦਾ ਹੋਣਾ ਜ਼ਰੂਰੀ ਹੈ ਜੀ, ਇਸ ਤੋਂ ਛੋਟਾ ਨਾ ਹੋਵੇ। ਅੱਠ ਸਾਲ ਦਾ ਬੱਚਾ ਇੱਕ ਇੱਕ ਬੂੰਦ ਪਾਵੇ, ਮਾੜੀ ਮੋਟੀ ਜੇ ਦਵਾਈ ਉਹਨੂੰ ਲੱਗਦੀ ਲੜਦੀ, ਪਰ ਉਹ ਬੱਚੇ ਨੂੰ ਕਹਿਣਾ ਵੀ ਲਗਾਤਾਰ ਪਾਉਣੀ ਹੈ, ਨੁਕਸਾਨ ਕੋਈ ਨਹੀਂ ਹੋਣਾ, ਐਨਕ ਉਤਰੂਗੀ ਜੀ। ਬਿਲਕੁਲ ਸਹੀ ਗੱਲ ਹੈ ਜੀ ਇਹ।
ਜਦੋਂ ਤੁਸੀਂ ਅ, ਪਹਿਲੀ ਵਾਰੀ ਕੈਂਪ ਲਗਾਇਆ ਸੀ, ਪਿਛਲੀ ਵਾਰੀ ਤੁਸੀਂ ਕਹਿ ਰਹੇ ਹੋ, ਘਰੇ ਜਾ ਕੇ ਇੱਕ ਸੰਤੁਸ਼ਟੀ ਹੋਈ ਸੀ ਮਨ ਨੂੰ?
ਬਿਲਕੁਲ ਜੀ, ਬਹੁਤ ਸਾਨੂੰ ਖੁਸ਼ੀ ਹੋਈ ਆ ਵੀ ਬਾਬਾ ਜੀ ਨੇ ਸਾਡੇ ਤੇ ਇੰਨੀ ਵਧੀਆ ਕਿਰਪਾ ਕਰਤੀ, ਦੁਨੀਆ ਇਸ ਜਗ੍ਹਾ ਤੇ ਆ ਕੇ ਸੇਵਾ ਕਰਨਾ ਚਾਹੁੰਦੀ ਆ, ਸਾਨੂੰ ਮਾਲਕਾਂ ਨੇ ਆਪ ਹੀ ਬੁਲਾ ਲਿਆ। ਕਦੇ ਸੋਚਿਆ ਵੀ ਨਹੀਂ ਸੀ ਵੀ ਅਸੀਂ ਇਸ ਮੁਕਾਮ ਤੇ ਪਹੁੰਚਾਂਗੇ, ਪਰ ਮੈਂ ਕਹਿੰਦਾ ਜੀ ਮੈਂ ਜ਼ੀਰੋ ਤੋਂ ਉੱਠਿਆ ਜੀ ਤੇ ਜ਼ੀਰੋ ਤੇ ਐਸੀ ਮਾਲਕ ਨੇ ਮੇਰੇ ਕੀਤੀ, ਬਾਬਾ ਦੀਪ ਸਿੰਘ ਦੀ ਫੁੱਲ ਕਿਰਪਾ ਜੀ ਆਪਣੇ ਉੱਤੇ। ਐਵੇਂ ਤੁਹਾਨੂੰ ਕਹੀਏ ਕੋਈ ਉਹ ਝੂਠ ਨਹੀਂਗਾ, ਕਈ ਵਾਰ ਬੰਦਾ ਝੂਠ ਕਹਿੰਦਾ, ਫੁੱਲ ਕਿਰਪਾ ਜੀ। ਅਸੀਂ ਕਹਿੰਦੇ ਸਾਡੇ ਕੋਲ ਮਹਾਰਾਜ ਸੇਵਾ ਐਦਾਂ ਹੀ ਲੈਂਦਾ ਰਵੇ, ਅਸੀਂ ਕਰਦੇ ਰਵਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।